ਸਤਿਕਾਰਯੋਗ ਪੰਜਾਬੀਓ, ਗੁਰੂ ਪੀਰ ਪੈਗੰਬਰਾਂ ਦੀ ਧਰਤੀ ਹੋਣ ਕਰਕੇ ਚਾਹੇ ਹਾਲਾਤ ਸੁਖਾਵੇਂ ਨਹੀਂ, ਪਰ ਤੁਸੀਂ ਫਿਰ ਵੀ ਠੀਕ ਠਾਕ ਹੋਵੋਗੇ ਤੇ ਆਪਣਾ ਜੀਵਨ ਵਧੀਆ ਨਿਰਵਾਹ ਕਰ ਰਹੇ ਹੋਵੋਗੇ। ਮੈਨੂੰ ਪੂਰਨ ਆਸ ਆ ਮਾਲਕ ਦੀ ਰਹਿਮਤ ਸਾਰਿਆਂ ਤੇ ਬਣੀ ਰਵੇ। ਕੱਲ੍ਹ ਮੈਂ ਰਾਤ ਇੱਕ ਪੋਸਟ ਦੇਖ ਰਿਹਾ ਸੀ, ਸਾਡੇ ਲੁਧਿਆਣੇ ਦੇ ਮੈਂਬਰ ਪਾਰਲੀਮੈਂਟ ਔਰ ਸਟੇਟ ਕਾਂਗਰਸ ਦੇ ਪ੍ਰੈਜ਼ੀਡੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ। ਉਹ ਆਪਣੀ ਪੋਸਟ ਵਿੱਚ ਕਹਿ ਰਹੇ ਸਨ, ਲਿਖਿਆ ਹੋਇਆ ਉਹਨਾਂ ਦਾ ਮੈਂ ਪੜ੍ਹਿਆ ਵੀ ਮੈਂ ਲੁਧਿਆਣੇ ਤੋਂ ਰਿਜ਼ਾਈਨ ਕਰਕੇ ਗਿੱਦੜਬਾਹਾ ਤੋਂ ਇਲੈਕਸ਼ਨ ਲੜਨ ਲਈ ਤਿਆਰ ਹਾਂ, ਬਸ਼ਰਤੇ ਮੇਰੇ ਸਾਹਮਣੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਵੇ। ਮੈਂ ਤੁਹਾਨੂੰ ਪਤਾ ਕਦੇ ਵਾਦ ਵਿਵਾਦ ਵਿੱਚ ਪੈਂਦਾ ਨਹੀਂ, ਕਦੇ ਮੈਂ ਕਿਸੇ ਦੇ ਚੰਗੇ ਮਾੜੇ ਦਾ ਜਵਾਬ ਨਹੀਂ ਦਿੱਤਾ, ਕਦੇ ਵੀ ਆਪਾਂ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਨਹੀਂ ਪਏ, ਕਿਉਂਕਿ ਆਪਣਾ ਮਕਸਦ ਤਾਂ ਸੇਵਾ, ਮਾਨਵਤਾ ਦੀ ਸੇਵਾ, ਚਾਹੇ ਉਹ ਰਾਜਸੀ ਸ਼ਕਤੀ ਦੇ ਨਾਲ ਹੋਵੇ, ਚਾਹੇ ਸ਼ਕਤੀ ਨਾ ਵੀ ਹੋਵੇ, ਲੋਕਾਂ ਨਾਲ ਮਿਲਵਰਤਨ, ਪਿਆਰ, ਭਾਈਚਾਰਾ ਬਣਾ ਕੇ ਰੱਖਣਾ। ਪਰ ਮੈਨੂੰ ਕੱਲ੍ਹ ਵਾਲੀ ਪੋਸਟ ਦੇਖਣ ਤੋਂ ਬਾਅਦ, ਰਾਤ ਵਾਲੀ ਪੋਸਟ ਦੇਖਣ ਤੋਂ ਬਾਅਦ ਥੋੜ੍ਹੀ ਜਿਹੀ ਹੈਰਾਨੀ ਹੁੰਦੀ ਹੈ। ਕਈ ਵਾਰੀ ਬੰਦੇ ਨੂੰ ਭੁਲੇਖਾ ਵੀ ਪੈ ਜਾਂਦਾ। ਦੋ ਤਿੰਨ ਜ਼ਿੰਦਗੀ ਦੇ ਮਾਪਦੰਡ ਹੁੰਦੇ ਨੇ, ਜੇ ਰਾਜਸੀ ਖੇਤਰ 'ਚ ਵੀ ਹੋ ਤੁਸੀਂ ਤਾਂ ਵੀ ਤੁਹਾਡਾ ਚਲੋ ਠੀਕ ਆ ਵੀ ਜਿੱਤ ਜਾਣਾ, ਇਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ, ਇਹਨੂੰ ਕਹਿ ਨਹੀਂ ਸਕਦੇ ਵੀ ਇਹ ਜਿੱਤ ਜਾਣਾ ਕੋਈ ਛੋਟੀ ਗੱਲ ਨਹੀਂ, ਵੱਡੀ ਗੱਲ। ਬਾਕੀ ਆਪਣਾ ਵਪਾਰ ਹੁੰਦਾ, ਆਪਣਾ ਪਰਿਵਾਰ ਹੁੰਦਾ, ਸਮਾਜ ਦੇ ਵਿੱਚ ਕਿਸ ਤਰ੍ਹਾਂ ਦਾ ਤੁਹਾਡਾ ਰੁਤਬਾ ਉਹ ਹੁੰਦਾ। ਉਹ ਵਾਰ-ਵਾਰ ਕਈ ਵਾਰੀ ਮੈਂ ਵੇਖ ਚੁੱਕਿਆ ਵੀ ਉਹ ਰਾਜਾ ਵੜਿੰਗ ਜੀ ਕਈ ਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਕਈ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਉਹਨਾਂ ਦਾ ਨਾਮ ਲੈ ਕੇ ਵੀ ਇੱਦਾਂ ਦੀਆਂ ਗੱਲਾਂ ਕਰ ਜਾਂਦੇ ਨੇ। ਇੱਕ ਵੈਸੇ ਕਿਉਂਕਿ ਇੱਕ ਧਾਰਨਾ ਬਣੀ ਹੋਈ ਆ ਵੀ ਤੁਸੀਂ ਆਪਣੇ ਤੋਂ ਵੱਡੇ ਨੂੰ ਚੈਲੰਜ ਕਰੋ ਤੇ ਤੁਸੀਂ ਫੇਮ ਹੋ ਜਾਂਦੇ ਹੋ, ਲੋਕਾਂ ਦੇ ਵਿੱਚ ਪਾਪੂਲਰ ਹੋ ਜਾਂਦੇ ਹੋ। ਸਾਡੇ ਲੁਧਿਆਣੇ 'ਚ ਵੀ ਇੱਦਾਂ ਦੇ ਆਗੂ ਸਨ ਜਿਹੜੇ ਇਹ ਕੰਮ ਕਰਦੇ ਰਹੇ ਨੇ। ਰਾਜਾ ਵੜਿੰਗ ਜੀ ਵੀ ਉਹਨਾਂ ਲੀਹਾਂ ਤੇ ਚੱਲਦੇ ਨੇ ਤੇ ਇਹ ਇਸ ਚੀਜ਼ ਨੂੰ ਮਹਿਸੂਸ ਕਰਦੇ ਨੇ ਵੀ ਪਤਾ ਨਹੀਂ ਮੈਂ ਉੱਚੇ ਦਰਖਤ ਤੇ ਇੱਟ ਮਾਰਨ ਦੇ ਨਾਲ ਓਡਾ ਉੱਚਾ ਹੋ ਜਾਊਂਗਾ, ਨਹੀਂ ਹੋ ਸਕਦੇ। ਠੀਕ ਆ ਵੀ ਸੇਵਾ ਦੇ ਦੌਰਾਨ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਕੁਝ ਐਸੀਆਂ ਗਲਤੀਆਂ ਹੋ ਗਈਆਂ, ਐਸੀਆਂ ਕਮੀਆਂ ਉਹਨਾਂ ਤੇ ਰਹਿ ਗਈਆਂ। ਕੰਮ ਕਰਨ ਵਾਲੇ ਤੋਂ ਗਲਤੀਆਂ ਹੋ ਵੀ ਜਾਂਦੀਆਂ ਨੇ, ਉਹਨਾਂ ਨੇ ਆਪਣੇ ਰਾਜਸੀ ਸੇਵਾ ਦੇ ਦੌਰਾਨ ਇਸ ਗੱਲ ਨੂੰ ਸਾਰੇ ਅੱਜ ਲੋਕ ਮੰਨਦੇ ਨੇ ਵੀ ਬਹੁਤ ਕੰਮ ਕੀਤੇ, ਬਹੁਤ ਵਿਕਾਸ ਕੀਤਾ, ਪੰਜਾਬ ਨੂੰ ਤਰੱਕੀ ਦੀ ਲੀਹ ਤੇ ਲੈ ਕੇ ਗਏ। ਤੇ ਜਿਹੜੇ ਲੋਕ ਉਹਨਾਂ 'ਚ ਖਾਮੀਆਂ ਕੱਢਦੇ ਸੀ, ਉਹਨਾਂ ਦੇ ਕੀਤੇ ਕੰਮਾਂ ਦੇ ਉੱਤੇ ਕਿੰਤੂ ਪਰੰਤੂ ਕਰਦੇ ਸੀ, ਬਾਅਦ 'ਚ ਇਨਕੁਆਇਰੀਆਂ ਕਰਾਉਣ ਦੀ ਗੱਲ ਕਰਦੇ ਸੀ, ਅੱਜ ਤੱਕ ਉਹ ਇਸ ਪਾਸੇ ਨੂੰ ਨਹੀਂ ਆਏ। 5 ਸਾਲ ਕੈਪਟਨ ਅਮਰਿੰਦਰ ਸਿੰਘ ਰਹਿ ਗਿਆ, 3 ਸਾਲ ਦੇ ਲਗਭਗ ਇਹਨਾਂ ਨੂੰ ਹੋ ਗਏ ਜਿਹੜੇ ਹੁਣ ਚੱਲ ਰਹੇ ਨੇ। ਰਾਜਾ ਵੜਿੰਗ ਜੀ ਵੀ 3 ਵਾਰ ਗਿੱਦੜਬਾਹਾ ਤੋਂ ਜਿੱਤ ਗਏ ਤੇ ਇਸ ਜਿੱਤ ਦੇ ਮਾਪਦੰਡ ਨੂੰ ਮੰਨੀ ਜਾਂਦੇ ਨੇ ਵੀ ਅਸੀਂ ਸ਼ਾਇਦ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲਾਂ ਦੇ ਪਰਿਵਾਰ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਿਆ। ਰਾਜਾ ਜੀ, ਤੁਹਾਡਾ ਬੜਾ ਵੱਡਾ ਭੁਲੇਖਾ, ਬੜਾ ਵੱਡਾ ਤੁਹਾਡੇ ਮਨ ਦੇ ਵਿੱਚ ਵਹਿਮ ਆ ਕਿ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਸਮੇਂ ਵੀ ਕਿਸੇ ਤਰੀਕੇ ਵੀ ਨੀਵਾਂ ਦਿਖਾਉਣ ਦੇ ਵਿੱਚ, ਠੀਕ ਆ, ਤੁਸੀਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰਦੇ ਹੋ ਪਰ ਨੀਵਾਂ ਦਿਖਾ ਨਹੀਂ ਸਕਦੇ। ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਵੱਡੀ ਮੂਵਮੈਂਟ ਆ, ਉਹਦੀ ਬਹੁਤ ਵੱਡੀ ਦੇਣ ਆ, ਬਹੁਤ ਵੱਡੀਆਂ ਕੁਰਬਾਨੀਆਂ ਨੇ। ਤੁਸੀਂ 3 ਵਾਰ ਜਿੱਤ ਗਏ ਜਾਂ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਬਣ ਗਏ ਦਾ ਇਹ ਮਤਲਬ ਨਹੀਂ ਵੀ ਤੁਸੀਂ ਬਹੁਤ ਸਿਆਣੇ ਹੋ, ਬਹੁਤ ਸੁਲਝੇ ਹੋਏ ਹੋ, ਤੁਸੀਂ ਤਾਂ ਕਰਕੇ ਜਿੱਤ ਗਏ। ਲੁਧਿਆਣੇ ਦੀ ਜਿੱਤ ਤੁਹਾਨੂੰ, ਤੁਹਾਡੇ ਲੁਧਿਆਣੇ ਵਿੱਚ ਕੀ ਦੇਣ ਸੀ, ਕੀ ਕੰਟਰੀਬਿਊਸ਼ਨ ਸੀ? ਇਹ ਲੁਧਿਆਣੇ ਦੇ ਲੋਕਾਂ ਨੇ ਤੁਹਾਨੂੰ ਜਿਤਾਇਆ ਨਹੀਂ, ਇਹ ਤਾਂ ਸਿਰਫ ਤੇ ਸਿਰਫ ਮੋਦੀ ਸਾਹਿਬ ਨੂੰ ਹਰਾਇਆ। ਉਹਨਾਂ ਲੋਕਾਂ ਦੇ ਮਨ ਵਿੱਚ ਸੀ ਵੀ ਅਸੀਂ ਜਿਹੜਾ ਸੀ ਰਵਨੀਤ ਸਿੰਘ ਬਿੱਟੂ ਨਹੀਂ ਜਿੱਤਣ ਦੇਣਾ, ਮੋਦੀ ਨਹੀਂ ਪੰਜਾਬ ਚੋਂ ਜਿੱਤਣ ਦੇਣਾ, ਬੀਜੇਪੀ ਨਹੀਂ ਜਿੱਤਣ ਦੇਣੀ, ਇਸ ਕਰਕੇ ਇੱਕ ਤਰਫਾ ਉਹਨਾਂ ਨੇ ਫੈਸਲਾ ਕਰਕੇ ਵੋਟਾਂ ਪਾਤੀਆਂ। ਕਿਆ ਨਾ ਤੁਹਾਡੀ ਲਿਆਕਤ ਨੂੰ ਨਾ ਕਹੀਏ ਵੀ ਅਸੀਂ ਬੀਬੀ ਅੰਮ੍ਰਿਤਾ ਵੜਿੰਗ ਜੀ ਜਿਨ੍ਹਾਂ ਨੇ ਬੜੇ ਵੱਡੀਆਂ ਗੱਲਾਂ ਕੀਤੀਆਂ। ਠੀਕ ਆ, ਮੈਂ ਕਈ ਵਾਰੀ ਲੋਕ ਇਹ ਵੀ ਕਹਿ ਦਿੰਦੇ ਨੇ ਵੀ ਬੀਬੀ ਅੰਮ੍ਰਿਤਾ ਵੜਿੰਗ ਜੇ ਬਠਿੰਡੇ ਖੜ੍ਹ ਜਾਂਦੀ ਸ਼ਾਇਦ ਬੀਬਾ ਹਰਸਿਮਰਤ ਕੌਰ ਨੂੰ ਨੁਕਸਾਨ ਕਰ ਸਕਦੀ ਸੀ। ਦੇਖੋ, ਮੈਂ ਇੱਕ ਗੱਲ ਤੁਹਾਨੂੰ ਕਹਿ ਦੇਵਾਂ ਵੀ ਬੀਬਾ ਹਰਸਿਮਰਤ ਤੇ ਅੰਮ੍ਰਿਤਾ ਵੜਿੰਗ ਦਾ ਕੋਈ ਮੁਕਾਬਲਾ ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਕੋਈ ਮੁਕਾਬਲਾ ਨਹੀਂ, ਚਾਹੇ ਜਿੰਨਾ ਚਿਰ ਮਰਜ਼ੀ ਲੱਗੇ ਰਹਿਣ ਰਾਜਨੀਤੀ ਦੇ ਵਿੱਚ। ਮੈਂ ਫਿਰ ਕਹਿੰਦਾ ਵੀ ਜਿੱਤ ਜਾਣਾ ਉਹਨਾਂ ਮਾਪਦੰਡਾਂ ਦੇ ਉੱਤੇ ਜੇ ਆਪਾਂ ਕਹੀਏ ਵੀ ਇੰਨੇ ਨਾਲ ਹੀ ਸਾਰਾ ਕੁਝ ਸੰਪੂਰਨ ਹੋ ਗਿਆ, ਨਹੀਂ ਹੁੰਦਾ। ਲਿਆਕਤ ਦੀ ਗੱਲ ਹੁੰਦੀ ਹੈ, ਵਿਜ਼ਨ ਦੀ ਗੱਲ ਹੁੰਦੀ ਹੈ। ਤੁਹਾਡਾ ਤੁਸੀਂ ਇਹ ਦੱਸੋ ਵੀ ਤੁਸੀਂ 3 ਵਾਰ ਜਿੱਤ ਗਏ, ਤੁਹਾਡਾ ਵਿਜ਼ਨ ਤਾਂ ਅੱਜ ਤੱਕ ਲੋਕਾਂ ਨੂੰ ਕਲੀਅਰ ਨਹੀਂ। ਕਿਸ ਤਰ੍ਹਾਂ ਕਿਸ ਤਰ੍ਹਾਂ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਲੋਕਾਂ ਦੇ ਵਿੱਚੋਂ ਨਿਕਲ ਕੇ ਆਉਂਦੀਆਂ ਸੀ ਤੇ ਤੁਸੀਂ ਲੁਧਿਆਣੇ ਦੇ ਵਿੱਚ ਤੁਹਾਡਾ ਕੱਲ੍ਹ ਦੀ ਫੇਰੀ ਨੇ ਹੀ ਤੁਹਾਡਾ ਜਗਰਾਉਂ ਦੇ ਵਿੱਚ ਤੁਹਾਡਾ ਵਿਜ਼ਨ ਦੱਸ ਦਿੱਤਾ। ਤੁਸੀਂ ਇੱਕ ਸਟੇਟ ਦੇ ਪ੍ਰੈਜ਼ੀਡੈਂਟ ਹੋ, ਮੈਂਬਰ ਪਾਰਲੀਮੈਂਟ ਹੋ, ਹਜੇ ਤੁਹਾਨੂੰ ਕੋਈ ਫੰਡ ਅਲਾਟ ਨਹੀਂ ਹੋਏ, ਅਜੇ ਤੁਸੀਂ ਕੋਈ ਫੰਡ ਤਕਸੀਮ ਨਹੀਂ ਕੀਤੇ ਤੇ ਤੁਸੀਂ ਜਾ ਕੇ ਇੱਕ ਮਹੂਰਤ ਕਰਨ ਬਹਿ ਗਏ ਹੋ, ਜੋ ਬਿਲਕੁਲ ਵੀ ਸਰਕਾਰ ਜਿਹੜੀ ਹੁੰਦੀ ਹੈ ਸਟੇਟ ਦੀ, ਉਹਦੇ ਕੀ ਕਹਿੰਦੇ ਆਪਾਂ, ਅਧਿਕਾਰ ਖੇਤਰ ਦੇ ਵਿੱਚ ਆਉਂਦਾ, ਨਾ ਕਿ ਤੁਹਾਡੇ। ਇੱਥੋਂ ਹੀ ਪਤਾ ਲੱਗਦਾ ਵੀ ਤੁਸੀਂ ਕਿੰਨੇ ਕੁ ਸਿਆਣੇ ਹੋ, ਕਿੰਨੇ ਕੁ ਤੁਸੀਂ ਸਿਆਣੇ ਸਾਬਤ ਹੋਵੋਗੇ ਲੁਧਿਆਣੇ ਵਰਗੇ ਸ਼ਹਿਰ ਵਾਸਤੇ, ਵੀ ਤੁਸੀਂ ਇੱਕ ਜਾ ਕੇ ਇੱਕ ਗਲੀ ਦੇ ਕਾਉਂਸਲਰ ਵਾਂਗੂ, ਇੱਦਾਂ ਕਾਉਂਸਲਰ ਤਾਂ ਕਰਦੇ ਮੈਂ ਵੇਖੇ ਨੇ ਵੀ ਜਾ ਕੇ ਮਹੂਰਤ ਕਰ ਦਿੱਤਾ ਮੈਂਬਰ ਪਾਰਲੀਮੈਂਟ ਦਾ ਜਾਂ MLA ਦਾ ਜਾਂ ਸਰਕਾਰ ਦੇ ਪੈਸਿਆਂ ਦਾ ਜਾਂ ਕਾਉਂਸਲਰ ਦੀ ਜਗ੍ਹਾ ਤੇ MLA ਨੇ ਜਾ ਕੇ ਕਰ ਦਿੱਤਾ। ਇੱਦਾਂ ਦੇ ਹਾਲਾਤ ਤਾਂ ਮੈਂ ਵੇਖੇ ਨੇ, ਪਰ ਇੱਕ ਮੈਂਬਰ ਪਾਰਲੀਮੈਂਟ, ਇੱਕ ਸਟੇਟ ਪ੍ਰੈਜ਼ੀਡੈਂਟ ਕਿਸੇ ਪਾਰਟੀ ਦਾ ਜਾ ਕੇ ਬਚਕਾਨਾ ਹਰਕਤ ਕਰੇ ਤੇ ਉਹ ਜਾ ਕੇ ਮਹੂਰਤ ਕਰਨ ਲੱਗ ਜਾਵੇ ਸੜਕਾਂ ਗਲੀਆਂ ਦਾ, ਵੀ ਇੱਕ ਵਾਰੀ ਚਿੱਠੀ ਲਿਖ ਦੇ ਦੇਣ ਨਾਲ ਤੇ ਆਪਾਂ ਕਹੀਏ ਵੀ ਸਾਡੇ ਕੰਮ ਬਣ ਗਏ, ਤੇ ਫਿਰ ਤਾਂ ਚਿੱਠੀਆਂ ਤਾਂ ਸਮਾਜ ਸੇਵੀ ਸੰਸਥਾਵਾਂ, NGOs ਵਗੈਰਾ ਬਹੁਤ ਲਿਖਦੇ ਰਹਿੰਦੇ ਨੇ, ਕਿ ਉਹ ਜਾ ਕੇ ਮਹੂਰਤ ਵੀ ਕਰਨ ਲੱਗ ਜਾਣ। ਸੋ ਇਹ ਤੁਹਾਡੀ ਲਿਆਕਤ, ਤੁਹਾਡੇ ਵਿਜ਼ਨ, ਤੁਹਾਡੇ ਤੋਂ ਪਤਾ ਲੱਗਦਾ ਵੀ ਤੁਸੀਂ ਕਿੰਨੇ ਕੁ ਸਿਆਣੇ ਹੋ, ਕਿੰਨੇ ਕੁ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਚੈਲੰਜ ਕਰਦੇ ਹੋ। ਠੀਕ ਆ ਵੀ ਕੁਝ ਹਾਲਾਤ ਐਸੇ ਬਣੇ ਨੇ, ਕੁਝ ਐਸੀਆਂ ਗਲਤੀਆਂ, ਕੁਝ ਕਮੀਆਂ ਹੋਈਆਂ ਰਹੀਆਂ ਨੇ ਕੰਮ ਕਰਨ ਦੇ ਦੌਰਾਨ, ਜਾਂ ਲੋਕਾਂ ਦੀ ਵੀ ਇਹ ਸੀਗਾ ਵੀ ਸੱਤਾ ਦੇ ਵਿੱਚ ਰਹੀਏ, ਸੱਤਾ ਨੂੰ ਪ੍ਰਾਪਤ ਕਰਨ ਦੀ ਖਾਤਰ ਕੁਝ ਐਸੇ ਫੈਸਲੇ ਹੋ ਗਏ ਜਿਹੜੇ ਗਲਤ ਹੋਏ, ਲੋਕਾਂ ਨੂੰ ਨਹੀਂ ਚੰਗੇ ਲੱਗੇ। ਪਰ ਜਿਹੜਾ ਉਹਨਾਂ ਨੇ ਆਪਣੇ ਸਮੇਂ 'ਚ ਵਿਕਾਸ ਕੀਤਾ, ਜੋ ਪੰਜਾਬ ਨੂੰ ਚਮਕਾਇਆ, ਜੋ ਪੰਜਾਬ ਨੂੰ ਪਾਵਰ ਦੇ ਵਿੱਚ ਸਰਪਲਸ ਕੀਤਾ, ਤੁਸੀਂ ਤਾਂ ਕਹਿੰਦੇ PPA ਵੀ ਕੈਂਸਲ ਕਰ ਦਾਂਗੇ, ਕੀਤੇ? ਜੋ ਉਹਨਾਂ ਨੇ ਕਿਹਾ ਸੀ, ਜੋ ਉਹਨਾਂ ਨੇ ਕੀਤਾ ਸੀ, ਤੁਸੀਂ ਉਹਨਾਂ ਦੇ ਉੱਤੇ ਕਿਸੇ ਦੇ ਉੱਤੇ ਵੀ ਕੋਈ ਕੰਮ ਕਿੰਤੂ ਪਰੰਤੂ ਕਰ ਸਕੇ? ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਵੀ ਤੁਸੀਂ ਅੱਜ ਠੀਕ ਆ ਵੀ ਜੰਗਲ ਖਾਲੀ ਆ, ਜੰਗਲ ਦੇ ਵਿੱਚ ਕੋਈ ਵੀ ਵਿਅਕਤੀ ਆਪਣੇ ਆਪ ਨੂੰ ਰਾਜਾ ਘੋਸ਼ਿਤ ਕਰ ਸਕਦਾ, ਕਿਉਂਕਿ ਅੱਜ ਜੰਗਲ ਦਾ ਰਾਜਾ ਹੈ ਨਹੀਂ। ਕੁਛ ਨਿੱਜੀ, ਕੁਛ ਐਸੇ ਕਾਰਨਾਂ ਕਰਕੇ ਖਾਮੋਸ਼ ਆ, ਕੋਈ ਐਸੇ ਕਾਰਨਾਂ ਕਰਕੇ ਅੱਜ ਸਾਡੇ ਸਾਹਮਣੇ ਨਹੀਂ, ਤੇ ਤੁਸੀਂ ਜੋ ਮਰਜ਼ੀ ਬੋਲੀ ਜਾਓ। ਪਰ ਤੁਸੀਂ ਜੇ ਕਹੋਗੇ ਵੀ ਇੰਨੇ ਬੋਲਣ ਦੇ ਨਾਲ ਤੁਸੀਂ ਉਸ ਵਿਅਕਤੀ ਦਾ ਮੁਕਾਬਲਾ ਕਰ ਸਕੋਗੇ, ਉਹਦੇ ਵਿਜ਼ਨ ਦਾ, ਉਹਦੀ ਸੋਚ ਦਾ, ਉਹਦੇ ਆਈਡੀਆ ਦਾ, ਉਹਦੇ ਜੋ ਆਈਡੀਏ ਨੇ ਉਹਨਾਂ ਦੇ ਕੋਲ ਜੋ ਵਿਕਾਸ ਕਰਨ ਦੇ ਜਾਂ ਪੰਜਾਬ ਨੂੰ ਤਰੱਕੀ ਵੱਲ ਲਿਜਾਣ ਦੇ ਜਾਂ ਲੋਕਾਂ ਦੇ ਵਿੱਚ ਉਹਨਾਂ ਦੀ ਜੋ ਇੱਕ ਸਥਾਨ ਆ ਉਹ ਪ੍ਰਾਪਤ ਕਰ ਲਓਗੇ, ਕਦੇ ਵੀ ਨਹੀਂ ਕਰ ਸਕਦੇ, ਚਾਹੇ ਤੁਸੀਂ 5 ਵਾਰ ਹੋਰ ਜਿੱਤ ਜਾਓ, ਉਹ ਸਥਾਨ ਨਹੀਂ ਹਾਸਲ ਕਰ ਸਕਦੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ। ਠੀਕ ਹੈ, ਤੁਹਾਡੀ ਪਾਰਟੀ ਦੇ ਵਿੱਚ ਦੋ ਚਾਰ ਆਗੂ ਮੈਂ ਜਿਨ੍ਹਾਂ ਦੇ ਬਾਰੇ ਜਾਣਦਾ ਵੀ ਉਹ ਚੰਗੇ ਨੇ, ਮੈਂ ਉਹਨਾਂ ਨੂੰ ਮਹਿਸੂਸ ਕਰਦਾ ਵੀ ਸਿਆਣੇ ਨੇ, ਜਿਵੇਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਬਾਰੇ ਕਹਿ ਸਕਦੇ ਹਾਂ, ਪ੍ਰਗਟ ਸਿੰਘ ਬਾਰੇ ਕਹਿ ਸਕਦੇ ਹਾਂ, ਜਾਂ ਗੁਰਜੀਤ ਸਿੰਘ ਰਾਣੇ ਬਾਰੇ ਕਹਿ ਸਕਦੇ ਹਾਂ। ਇਹ ਦੋ ਤਿੰਨ ਆਗੂਆਂ ਬਾਰੇ ਤਾਂ ਮੈਂ ਕਹਿ ਸਕਦਾ ਵੀ ਵਿਜ਼ਨ ਰੱਖਦੇ ਨੇ, ਕੁਛ ਸਿਆਣਪ ਰੱਖਦੇ ਨੇ ਕਿ ਪੰਜਾਬ ਪ੍ਰਤੀ ਉਹਨਾਂ ਦੇ ਵਿੱਚ ਮਨ ਵਿੱਚ ਹੋ ਸਕਦਾ। ਤੁਸੀਂ ਤਾਂ ਪੰਜਾਬ ਦੇ ਪ੍ਰਤੀ ਸੋਚ ਹੀ ਨਹੀਂ ਰੱਖਦੇ।
ਤੁਸੀਂ ਤਾਂ ਜੋ ਤੁਹਾਡਾ ਪਿਛਲੇ ਸਮੇਂ ਦੇ ਵਿੱਚ ਸਟੇਟਮੈਂਟਾਂ ਹੁੰਦੀਆਂ ਨੇ ਜਾਂ ਤੁਸੀਂ ਜਿਸ ਤਰ੍ਹਾਂ ਦੇ ਹਾਲਾਤ, ਤੁਸੀਂ ਤਾਂ ਅਕਾਲ ਤਖਤ ਸਾਹਿਬ ਜੋ ਸਿੱਖਾਂ ਦੀ ਬਹੁਤ ਵੱਡੀ ਸਿਰਮੌਰ ਸੰਸਥਾ, ਉਹਨੂੰ ਵੀ ਡਿਕਟੇਟ ਕਰ ਰਹੇ ਹੋ, ਉਹਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਜਦ ਕਿ ਤੁਸੀਂ ਆਪ ਪਤਿਤ ਹੋ। ਪਤਿਤ ਵਿਅਕਤੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰੇ, ਇਹ ਸਾਰੀਆਂ ਗੱਲਾਂ ਦੇਖੋ ਸ਼ੋਭਦੀਆਂ ਨਹੀਂ। ਠੀਕ ਆ, ਤੁਸੀਂ ਆਪਣੇ ਸਥਾਨ ਤੇ ਰਹੋ। ਲੁਧਿਆਣੇ ਦੇ ਲੋਕਾਂ ਨੇ ਗਲਤੀ ਕੀਤੀ ਆ, ਜਿਨ੍ਹਾਂ ਨੂੰ ਤੁਸੀਂ ਅੱਜ ਛੱਡ ਕੇ ਜਾਣ ਲਈ ਵੀ ਤਿਆਰ ਹੋ। ਪਹਿਲਾਂ ਤੁਸੀਂ ਕਹਿੰਦੇ ਸੀ ਅਸੀਂ ਤਾਂ ਸਮਾਨ ਚੱਕ ਕੇ ਲਿਆਉਣਾ ਜੀ, ਅਸੀਂ ਤਾਂ ਕੋਠੀ ਲੈ ਲਈ ਜੀ। ਕਿੱਥੇ ਹੈ ਜੀ ਤੁਹਾਡੀ ਕੋਠੀ? ਕਿੱਥੇ ਆ ਲੁਧਿਆਣੇ 'ਚ ਲਈ ਹੋਈ ਕੋਠੀ? ਬੀਬਾ ਜੀ ਵੀ ਤੁਹਾਡੇ ਘਰ ਦੇ, ਉਹ ਵੀ ਕਹਿੰਦੇ ਹੁੰਦੇ ਅਸੀਂ ਤਾਂ ਕੋਠੀ ਲੈ ਲਈ ਹੈ ਜੀ, ਅਸੀਂ ਤਾਂ ਆ ਗਏ ਜੀ, ਬਸ ਰੰਗ ਹੋ ਰਿਹਾ ਜੀ। ਕਿੱਥੇ ਗਈ ਕੋਠੀ ਉਹ? ਸੋ ਇਸ ਕਰਕੇ ਲੁਧਿਆਣੇ ਦੇ ਲੋਕਾਂ ਨੇ ਵੱਡੀ ਗਲਤੀ ਕਰ ਲਈ ਆ, ਸਿਰਫ ਇਸ ਕਰਕੇ ਵੀ ਅਸੀਂ ਰਵਨੀਤ ਬਿੱਟੂ ਨੂੰ ਹਰਾਉਣਾ ਜਾਂ ਬੀਜੇਪੀ ਨੂੰ ਹਰਾਉਣਾ ਜਾਂ ਲੁਧਿਆਣੇ ਵਿੱਚ ਆਉਣ ਨਹੀਂ ਦੇਣਾ, ਤੇ ਤੁਹਾਨੂੰ ਤੁਹਾਡਾ ਮੌਕਾ ਲੱਗ ਗਿਆ ਤੇ ਤੁਸੀਂ ਸ਼ਿਕਾਰੀ ਬਣ ਗਏ। ਪੈਰ ਹੇਠ ਬਟੇਰਾ ਆਉਣ ਦੇ ਨਾਲ ਸ਼ਿਕਾਰੀ ਨਹੀਂ ਬਣ ਜਾਂਦਾ ਹੁੰਦਾ ਕੋਈ, ਤੁਹਾਡੇ ਪੈਰ ਹੇਠ ਬਟੇਰਾ ਆਇਆ। ਸੋ ਇਸ ਕਰਕੇ ਤੁਸੀਂ ਉਸ ਵਿਅਕਤੀ ਨੂੰ ਅੱਜ ਪੰਜਾਬ ਦੇ ਲੋਕ ਜਿਹਦੇ ਬਾਰੇ ਮਹਿਸੂਸ ਕਰ, ਠੀਕ ਹੈ ਵੀ ਧਾਰਮਿਕ ਨਜ਼ਰੀਏ ਦੇ ਨਾਲ ਜਦੋਂ ਆਪਾਂ ਵੇਖਾਂਗੇ ਤੇ ਸਾਨੂੰ ਕੁਝ ਗਲਤੀਆਂ ਦਿਖਣਗੀਆਂ, ਪਰ ਜਦੋਂ ਅਸੀਂ ਰਾਜਸੀ ਨਜ਼ਰੀਏ ਦੇ ਨਾਲ ਵੇਖਾਂਗੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਪੰਜਾਬ ਦੇ ਵਿੱਚ ਜਿਹੜੇ ਤਿੰਨ ਚਾਰ ਪਾਰਟੀਆਂ ਦੇ ਪ੍ਰਧਾਨ ਨੇ, ਉਹ ਨੇੜੇ ਤੇੜੇ ਵੀ ਨਹੀਂ ਖੜਦੇ ਕਿਤੇ। ਕਿਤੇ ਵੀ ਉਹਨਾਂ ਦਾ ਵਿਜ਼ਨ, ਕਿਤੇ ਵੀ ਉਹਨਾਂ ਦੇ ਵਿਚਾਰ, ਕਿਤੇ ਵੀ ਉਹਨਾਂ ਦੇ ਪੰਜਾਬ ਪ੍ਰਤੀ ਵਫਾਦਾਰੀ, ਉਹਨਾਂ ਦੀ ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਦੀ ਕਿਸੇ ਕੋਲ ਵੀ ਸ਼ਮਤਾ ਨਹੀਂ ਕੋਈ ਵੀ। ਤੁਸੀਂ ਤਾਂ ਆਗਿਆ ਲੈ ਕੇ ਗੱਲ ਕਰਨੀ ਹੈ ਨਾ, ਤੁਸੀਂ ਤਾਂ ਪੁੱਛ ਕੇ ਗੱਲ ਕਰਨੀ ਹੈ। ਉਹਨਾਂ ਨੇ ਕਿਸੇ ਤੋਂ ਪੁੱਛਣ ਨਹੀਂ ਜਾਣਾ, ਕਿਸੇ ਤੋਂ ਆਗਿਆ ਨਹੀਂ ਲੈਣੀ, ਉਹਨਾਂ ਨੇ ਪੰਜਾਬ ਦੀ ਹੀ ਗੱਲ ਕਰਨੀ ਹੈ, ਪੰਜਾਬ ਦੇ ਪਾਣੀਆਂ ਦੀ ਹੀ ਗੱਲ ਕਰਨੀ, ਤੁਸੀਂ ਤਾਂ ਕਰ ਹੀ ਨਹੀਂ ਸਕਦੇ। ਸੋ ਇਸ ਕਰਕੇ ਐਵੇਂ ਨਹੀਂ ਕਰੀਦੀਆਂ ਹੁੰਦੀਆਂ ਗੱਲਾਂ ਜਿਹੜੀਆਂ ਹਾਸੋਹੀਣੀਆਂ ਹੋਣ, ਜਿਹੜੀਆਂ ਸ਼ੋਭਦੀਆਂ ਨਾ ਹੋਣ, ਜਿਹੜੀਆਂ ਚੰਗੀਆਂ ਨਾ ਲੱਗਦੀਆਂ ਹੋਣ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਤੁਸੀਂ ਲੁਧਿਆਣੇ ਦੀ ਜ਼ਿੰਮੇਵਾਰੀ ਲਈ ਆ, ਲੁਧਿਆਣੇ ਦੇ ਲੋਕਾਂ ਨੇ ਤੁਹਾਡੇ ਤੇ ਭਰੋਸਾ ਕੀਤਾ, ਉਹਨਾਂ ਦੇ ਭਰੋਸੇ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰੋ। ਐਦਾਂ ਦੀਆਂ ਬਚਕਾਨੀਆਂ ਹਰਕਤਾਂ ਨਾ ਕਰੋ ਜਿਸ ਤਰ੍ਹਾਂ ਦੀ ਤੁਸੀਂ ਕੱਲ੍ਹ ਜਗਰਾਉਂ 'ਚ ਕੀਤੀ ਹੈ। ਸੋ ਲੋਕਾਂ ਦੇ ਮਸਲੇ ਹੱਲ ਕਰਾਉਣ ਦੇ ਲਈ ਆਓ, ਇੱਥੇ ਬੈਠੋ, ਇੱਥੇ ਰਹੋ। ਤੁਹਾਨੂੰ ਲੁਧਿਆਣੇ ਦੇ ਲੋਕਾਂ ਨੇ ਚੁਣਿਆ, ਹਫ਼ਤੇ 'ਚ 5 ਦਿਨ ਲੁਧਿਆਣੇ ਰਹੋ, ਕਿਉਂਕਿ ਹਰ ਪਲ ਪਲ ਲੁਧਿਆਣੇ ਦੇ ਲੋਕਾਂ ਨੂੰ ਲੋੜ ਆ, ਹਰ ਸਮੇਂ ਲੋੜ ਆ ਤੁਹਾਡੀ। ਤੁਹਾਡੇ ਧਾਰਮਿਕ ਸਮਾਗਮਾਂ ਦੇ ਵਿੱਚ, ਸਮਾਜਿਕ ਸਮਾਗਮਾਂ ਦੇ ਵਿੱਚ, ਜਾਤੀ ਸਮਾਗਮਾਂ ਦੇ ਵਿੱਚ ਤੁਹਾਡੀ ਲੋੜ ਆ। ਆਓ, ਪਹੁੰਚੋ, ਇੱਥੇ ਰਹੋ। ਸੋ ਇਸ ਕਰਕੇ ਤੁਸੀਂ ਤਾਂ ਵੈਸੇ ਲੋਕਾਂ ਦਾ ਬਹੁਤ ਵੱਡਾ ਨਿਰਾਦਰ ਕੀਤਾ ਜਦੋਂ ਤੁਸੀਂ ਪਹਿਲੇ ਦਿਨ ਹੀ ਲੁਧਿਆਣੇ ਜਿੱਤਣ ਤੋਂ ਬਾਅਦ ਆ ਕੇ ਕਿਹਾ ਸੀ ਮੈਨੂੰ ਕੋਈ ਫੋਨ ਨਾ ਕਰੇ, ਮੈਨੂੰ ਕੋਈ ਗੁੱਡ ਮਾਰਨਿੰਗ ਨਾ ਲਿਖੇ, ਮੈਨੂੰ ਬਿਨਾਂ ਕਾਰਨ ਤੋਂ ਫੋਨ ਨਾ ਕਰੇ। ਇਹ ਗੱਲਾਂ ਸ਼ੋਭਦੀਆਂ ਨਹੀਂ। ਤੁਸੀਂ ਆਪਣੇ ਬੋਰਡਾਂ ਤੇ ਲਿਖਿਆ ਸੀ ਅਸੀਂ ਫੋਨ ਵੀ ਚੱਕਾਂਗੇ, ਕੰਮ ਵੀ ਕਰਾਂਗੇ। ਅੱਜ ਤੁਸੀਂ ਫੌਰਨ ਬਾਅਦ ਬਦਲ ਗਏ ਤੇ ਤੁਸੀਂ ਕਹਿਤਾ ਮੈਨੂੰ ਕੋਈ ਫੋਨ ਨਾ ਕਰੇ, ਮੈਨੂੰ ਕੋਈ ਗੁੱਡ ਮਾਰਨਿੰਗ ਨਾ ਲਿਖੇ। ਇਹ ਤੁਹਾਡੇ ਪਤਾ ਲੱਗਦਾ ਵੀ ਤੁਸੀਂ ਕਿਸ ਤਰ੍ਹਾਂ ਦੇ ਵਿਚਾਰਾਂ ਦੇ ਜਾਂ ਤੁਹਾਡੇ ਮਨ ਵਿੱਚ ਕੀ ਸੀ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ, ਤੁਸੀਂ ਕੱਚੇ ਵਿਅਕਤੀ ਹੋ, ਤੁਸੀਂ ਜੋ ਕਿਹਾ ਸੀ ਉਹ ਕਰ ਨਹੀਂ ਰਹੇ।
ਤੇ ਤੁਸੀਂ ਲੁਧਿਆਣੇ 'ਚ ਰਹਿਣ ਦੀ ਗੱਲ ਕੀਤੀ ਸੀ, ਰਹਿ ਵੀ ਨਹੀਂ ਰਹੇ, ਤੁਸੀਂ ਫੋਨ ਵੀ ਨਹੀਂ ਚੱਕ ਰਹੇ। ਇਸ ਕਰਕੇ ਤੁਸੀਂ ਕੱਚੇ ਵਿਅਕਤੀ ਹੋ ਤੇ ਤੁਸੀਂ ਉਸ ਵਿਅਕਤੀ ਨੂੰ ਚੈਲੰਜ ਕਰ ਰਹੇ ਹੋ ਜਿਨ੍ਹਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਆ, ਜਿਨ੍ਹਾਂ ਦਾ ਬਹੁਤ ਵੱਡੀ ਦੇਣ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਪਾਤਰ ਬਣ ਕੇ ਆਉਣਗੇ। ਸੋ ਇਸ ਕਰਕੇ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਓ ਉਹਨਾਂ ਦੇ ਨਾਲ ਨਾ। ਮੈਂ ਤਾਂ ਪਹਿਲਾਂ ਕਿਹਾ ਵੀ ਮੈਂ ਵਾਦ ਵਿਵਾਦ ਵਿੱਚ ਨਹੀਂ ਪੈਂਦਾ, ਪਰ ਅੱਜ ਤੁਹਾਡੀ ਇਹ ਬਚਕਾਨਾ ਹਰਕਤਾਂ ਕਰਕੇ ਮੈਨੂੰ ਕਹਿਣਾ ਪਿਆ। ਸੋ ਬਹੁਤ ਜਿਹੜੀ ਬੇਨਤੀ ਮੈਂ ਦੁਬਾਰਾ ਕਰਦਾ ਵੀ ਲੁਧਿਆਣੇ ਦੇ ਲੋਕਾਂ ਦੇ ਵਿਸ਼ਵਾਸ ਪਾਤਰ ਬਣੋ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰੋ, ਉਹਨਾਂ ਦੇ ਲਈ ਕੰਮ ਕਰੋ, ਉਹਨਾਂ ਦੇ ਵਿੱਚ ਰਹੋ। ਹਫ਼ਤੇ 'ਚ ਘੱਟੋ ਘੱਟ 5 ਦਿਨ ਇੱਥੇ ਆ ਕੇ ਰਹਿ ਕੇ ਲੋਕਾਂ ਦੀਆਂ ਗੱਲਾਂ ਸੁਣੋ ਤੇ ਲੋਕਾਂ ਦੇ ਪਲ ਪਲ ਦੇ ਕੰਮ ਕਰੋ। ਇੰਨੀ ਬੇਨਤੀ ਕਰਦਾ ਤੁਹਾਨੂੰ, ਫੇਰ ਦੁਬਾਰਾ ਕਹਿੰਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾ ਤੁਸੀਂ ਬਣ ਜਾਣਾ, ਚਾਹੇ ਤੁਸੀਂ 5 ਵਾਰ ਹੋਰ ਜਿੱਤ ਜਾਓ। ਉਹਨਾਂ ਵਰਗੀ ਸੋਚ, ਉਹਨਾਂ ਵਰਗਾ ਵਿਜ਼ਨ, ਉਹਨਾਂ ਵਰਗੀ ਪੰਜਾਬ ਪ੍ਰਤੀ ਵਫਾਦਾਰੀ ਤੁਹਾਡੇ ਵਿੱਚ ਨਹੀਂ ਹੈ। ਤੁਸੀਂ ਪੁੱਛ ਕੇ ਗੱਲ ਕਰਨੀ ਆ, ਉਹਨਾਂ ਨੇ ਉਹ ਆਜ਼ਾਦ ਨੇ। ਸੋ ਇਸ ਕਰਕੇ ਤੁਹਾਨੂੰ ਮੈਂ ਫਿਰ ਸਲਾਹ ਦਿੰਦਾ ਕਿ ਵਾਰ-ਵਾਰ ਕਿਸੇ ਦੀ ਗੈਰ ਹਾਜ਼ਰੀ ਦੇ ਵਿੱਚ ਜਾਂ ਕਿਸੇ ਦੇ ਹਾਲਾਤਾਂ ਦੇ ਐਸੇ ਹਾਲਾਤ ਹੋਣ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹਨਾਂ ਤੇ ਕੁਛ ਪਾਬੰਦੀਆਂ ਹੋਣ, ਤੇ ਇੱਦਾਂ ਦੇ ਵਾਰ-ਵਾਰ ਬਿਆਨ ਦੇ ਕੇ ਸਿਰਫ ਤੇ ਸਿਰਫ ਲੋਕਾਂ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕਰਨ ਦੇ ਲਈ ਜੇ ਕੋਸ਼ਿਸ਼ ਕਰਨੀ ਆ, ਇਹ ਸੋਭਨੀਕ ਗੱਲਾਂ ਨਹੀਂ ਗੀਆਂ, ਇਹ ਗੱਲਾਂ ਤੁਹਾਡੇ ਲਈ ਚੰਗੀਆਂ ਨਹੀਂ ਗੀਆਂ। ਤੁਸੀਂ ਜੋ ਤੁਹਾਡੀ ਜ਼ਿੰਮੇਵਾਰੀ ਲੱਗੀ ਆ ਉਹ ਪੂਰੀ ਕਰੋ, ਉਹ ਨਿਭਾਓ। ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਪੰਜਾਬੀਆਂ ਨੂੰ ਵੀ ਮੇਰੀ ਬੇਨਤੀ ਹੈ, ਲੁਧਿਆਣਵੀਆਂ ਨੂੰ ਵੀ ਮੇਰੀ ਬੇਨਤੀ ਹੈ ਵੀ ਸੱਚ ਦਾ ਸਾਥ ਦਿਆ ਕਰੋ, ਸਹੀ ਦਾ ਸਾਥ ਦਿਆ ਕਰੋ। ਆਪਾਂ ਜਾਤ, ਬਰਾਦਰੀ, ਧਰਮ ਤੇ ਰਾਜਸੀ ਪਾਰਟੀ ਦੀਆਂ ਬਲਗਣਾਂ ਤੋਂ ਉੱਪਰ ਉੱਠੀਏ, ਆਪਣੇ ਬਾਰੇ ਸੋਚੀਏ, ਆਪਣੇ ਭਵਿੱਖ ਬਾਰੇ ਸੋਚੀਏ, ਆਪਣੇ ਬੱਚਿਆਂ ਬਾਰੇ ਸੋਚੀਏ, ਆਪਣੇ ਕਾਰੋਬਾਰ ਬਾਰੇ ਸੋਚੀਏ। ਜਦੋਂ ਅਸੀਂ ਇਹ ਸੋਚਾਂਗੇ ਤੇ ਸਾਡੇ ਸਾਹਮਣੇ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕੁਛ ਵੀ ਹੋਰ ਦੂਜੀ ਪਾਰਟੀ, ਦੂਜੀ ਕੋਈ ਵੀ ਸੰਸਥਾ ਸਾਨੂੰ ਨਹੀਂ ਦਿਖੇਗੀ ਜਿਨ੍ਹਾਂ ਨੇ ਸਾਡੇ ਲਈ ਕੀਤਾ, ਜਿਨ੍ਹਾਂ ਨੇ ਕਰਨਾ। ਅੱਜ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਦੀ ਲੋੜ ਆ, ਉਹ ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਸਕਦਾ। ਇਸ ਕਰਕੇ ਆਓ ਆਪਾਂ ਆਪਣੀ ਮਾਂ ਪਾਰਟੀ ਦਾ ਸਾਥ ਦਈਏ, ਪੰਜਾਬੀ ਹੋਣ ਦਾ ਸਬੂਤ ਦਈਏ। ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।